ਹਾਂਜੀ, ਮੱਟ ਸ਼ੇਰੋਂ ਵਾਲੀ ਕਤੀੜ ਨੂੰ ਜਵਾਬ ਆਪਾਂ ਸਿਰਫ ਹੁਣ ਇਸ ਵੀਡੀਓ 'ਚ ਇੱਕ ਵਾਰ ਤੇ ਸਹੀ ਗੁਰਬਾਣੀ ਦੇ ਆਧਾਰ ਤੇ ਦੇਣਾ ਤੇ ਅਗਲੀ ਵੀਡੀਓ 'ਚ ਇਹਨੂੰ ਆਪਾਂ ਇਹਦਾ ਇਲਾਜ ਵੀ ਦੱਸਾਂਗੇ। ਸੋ ਹੁਣ ਗੱਲ ਇਸ ਕਤੀੜ ਦੀ ਕਰਦੀ ਹੈ, ਇਹਨੇ ਚਮਤਕਾਰ ਦੀ ਗੱਲ ਕੀਤੀ। ਗੁਰੂ ਸਾਹਿਬ ਨੇ ਚਮਤਕਾਰ ਨਹੀਂ ਵਿਖਾਏ, ਪਰ ਉਹਨਾਂ ਹੁਕਮ ਮੰਨਿਆ, ਉਹਨਾਂ ਅਕਾਲ ਪੁਰਖ ਦਾ ਭਾਣਾ ਮੰਨਿਆ ਤੇ ਉਹਨਾਂ ਆਪਣਾ ਪਰਿਵਾਰ ਵੀ ਵਾਰਿਆ। ਸੋ ਗੁਰੂ ਸਾਹਿਬ ਨੇ ਸਾਨੂੰ ਸਿੱਖਾਂ ਨੂੰ ਇੱਕ ਸਹੀ ਪ੍ਰਿੰਸੀਪਲ ਪੋਜੀਸ਼ਨ 'ਚ ਲਿਆਉਣ ਵਾਸਤੇ ਕਿ ਸਾਡੇ ਤੋਂ ਬਾਅਦ ਜਿਵੇਂ ਦੂਜੇ ਧਰਮਾਂ 'ਚ ਗੁਰੂ ਹੈ ਸੀ ਤਾਂ ਓਨਾ ਚਿਰ ਉਹਨਾਂ ਨਾਲ ਜਿਹੜੀ ਸੰਗਤ ਜੁੜਦੀ ਸੀ ਜਾਂ ਕੋਈ ਵੀ ਜੁੜਦਾ ਸੀ, ਉਹ ਗੁਰੂ ਤੋਂ ਬਾਅਦ ਇੱਕ ਪ੍ਰਕਾਰ ਦੇ ਭਟਕ ਜਾਂਦੇ ਸੀ ਤੇ ਕਿਸੇ ਪ੍ਰਿੰਸੀਪਲ ਪੋਜੀਸ਼ਨ 'ਚ ਸਹੀ ਨਹੀਂ ਰਹਿੰਦੇ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸਹੀ ਪ੍ਰਿੰਸੀਪਲ ਪੋਜੀਸ਼ਨ 'ਚ ਰੱਖਣ ਵਾਸਤੇ ਖਾਲਸਾ ਪੰਥ ਸਾਜਿਆ ਦਸਵੇਂ ਜਾਮੇ ਨੇ। ਇਸ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਜਿੰਨੇ ਵੀ ਹੋਏ ਨੇ, ਉਹਨਾਂ ਨੇ ਬਾਣੀ ਦਾ ਉਚਾਰਨ ਕੀਤਾ, ਪਰ ਜਦੋਂ ਦਸਮ ਪਿਤਾ ਨੇ ਚਮਤਕਾਰ ਵੀ ਨਾ ਕੀਤਾ ਤਾਂ ਉਹਨਾਂ ਇੱਕ ਸਾਰੀਆਂ ਕੌਮਾਂ ਨੂੰ ਇੱਕ ਦਾਇਰੇ 'ਚ ਲਿਆ ਕੇ ਪ੍ਰਿੰਸੀਪਲ ਪੋਜੀਸ਼ਨ 'ਚ ਰੱਖਣ ਵਾਸਤੇ, ਖੁਦ ਖੁਦਾ ਖਾਲਸੇ ਨੂੰ ਬਣਾਉਣ ਵਾਸਤੇ ਉਹਨਾਂ ਇੱਕ ਕੌਤਕ ਰਚਾਇਆ, ਖੰਡੇ ਬਾਟੇ ਦੀ ਪੌਲ ਛਕਾਈ, ਜਿਹੜਾ ਆਪਣੇ ਆਪ 'ਚ ਬੜਾ ਵੱਡਾ ਚਮਤਕਾਰ ਸੀ। ਤੇ ਉਸ ਚਮਤਕਾਰ ਤੋਂ ਉਹਨਾਂ ਨੇ ਆਪ ਵੀ ਖੰਡੇ ਬਾਟੇ ਦੀ ਪੌਲ ਛਕੀ, ਨੀਚ ਊਚ ਸਭ ਖਤਮ ਕੀਤਾ, ਜਾਤ ਪਾਤ ਸਭ ਖਤਮ ਕੀਤਾ। ਫਿਰ ਉਹਨਾਂ ਨੇ ਸਿੱਖ ਨੂੰ ਕਿਤੇ ਵੀ ਚਮਤਕਾਰੀ ਮਸਲੇ 'ਚ ਨਹੀਂ ਪਾਇਆ ਕਿ ਜੇ ਗੁਰੂ ਚਮਤਕਾਰ ਵਿਖਾਵੇ ਤੇ ਇਹ ਸਿੱਖ ਇਹ ਨਾ ਸੋਚੇ ਵੀ ਗੁਰੂ ਤੇ ਚਮਤਕਾਰ ਵਿਖਾ ਸਕਦਾ ਸੀ ਤੇ ਫਿਰ ਸਿੱਖ ਗੁਰੂ ਤੋਂ ਬਾਅਦ ਕੀ ਕਰੂਗਾ, ਸਿੱਖ ਕਮਜ਼ੋਰ ਤਾਂ ਨਹੀਂ ਹੋ ਜਾਊਗਾ। ਫਿਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਖਾਲਸੇ ਨੂੰ ਖੁਦ ਖੁਦਾ ਦਾ ਰੂਪ ਸਾਜਿਆ ਤੇ ਪੰਜ ਜਿਹੜੇ ਉਹਨਾਂ ਪਿਆਰੇ ਸਾਜੇ ਜਿਨ੍ਹਾਂ ਵਿੱਚ ਉਹਨਾਂ ਨੇ ਹੁਕਮ ਲਾਇਆ ਤੇ ਜਿਹੜਾ ਗੁਰੂ ਸਾਹਿਬ ਨੇ ਆਪ ਵੀ ਮੰਨਿਆ ਜਦੋਂ ਉਹ ਉੱਚ ਦਾ ਪੀਰ ਬਣ ਕੇ ਉੱਥੋਂ ਨਿਕਲੇ, ਨਹੀਂ ਤੇ ਗੁਰੂ ਸਾਹਿਬ ਗੜ੍ਹੀ ਨਹੀਂ ਛੱਡਦੇ ਸੀ। ਉਹਨਾਂ ਹੁਕਮ ਤੇ ਛੱਡਿਆ ਕਿਉਂਕਿ ਉਹਨਾਂ ਅਖੀਰ ਸਾਡੀ ਪ੍ਰਿੰਸੀਪਲ ਪੋਜੀਸ਼ਨ ਵੀ ਤੇ ਸੈੱਟ ਕਰਨੀ ਸੀ ਕਿ ਇਹ ਇਹ ਨਾ ਸੋਚਣ ਕਿ ਜੋ ਮੈਂ ਬਣਾ ਕੇ ਚੱਲ ਜਾਣਾ ਇਸ ਦੁਨੀਆ ਤੋਂ ਤਾਂ ਉਹ ਮੇਰੇ ਤੱਕ ਹੀ ਸੀਮਿਤ ਰਹਿ ਜੇ, ਉਸ ਤੋਂ ਬਾਅਦ ਉਹਦਾ ਕੋਈ ਹੁਕਮ ਨਹੀਂ ਨਾ ਮੰਨੇ। ਗੁਰੂ ਸਾਹਿਬ ਨੇ ਆਪ ਹੁਕਮ ਮੰਨਿਆ। ਫਿਰ ਗੁਰੂ ਸਾਹਿਬ ਨੇ ਸਾਨੂੰ ਖਾਲਸੇ ਦਾ ਰੂਪ ਸਾਜ ਕੇ ਸਾਨੂੰ ਉਸ ਸਾਰੇ ਜੰਗਾਂ ਦੇ ਵਿੱਚ ਸ਼ਾਮਲ ਕੀਤਾ ਜਿਹੜੇ 'ਚ ਉਹ ਆਪ ਸ਼ਾਮਲ ਰਹੇ। ਗੁਰੂ ਨੇ ਕਿਤੇ ਚਮਤਕਾਰ ਨਹੀਂ ਵਿਖਾਇਆ, ਸਾਨੂੰ ਚਮਤਕਾਰ ਦੇ ਹੇਠ ਉਹਨਾਂ ਪਾਇਆ ਹੀ ਨਹੀਂ ਕਿ ਤਾਂ ਜੋ ਮੇਰੇ ਜਾਣ ਤੋਂ ਬਾਅਦ ਸਿੱਖ ਕਮਜ਼ੋਰ ਨਾ ਬਣ ਜਾਣ, ਉਹ ਆਪਣੇ ਫੈਸਲੇ ਪੰਜ ਪਿਆਰਿਆਂ ਦੇ ਹੁਕਮ 'ਚ ਖੁਦ ਕਰਨ। ਇਹ ਆਪਣੇ ਆਪ 'ਚ ਇੱਕ ਵੱਡਾ ਚਮਤਕਾਰ ਸੀ ਜਿਹੜਾ ਇਸ ਤੋਂ ਪਹਿਲਾਂ ਕਿਸੇ ਧਰਮ 'ਚ ਨਹੀਂ ਹੋਇਆ। ਫਿਰ ਗੱਲ ਕਰ ਲੈਂਦੇ ਹਾਂ ਪਹਿਲੀ ਪਾਤਸ਼ਾਹੀ ਦੀ, ਜਿਨ੍ਹਾਂ ਏਕਮਕਾਰ ਲਿਖ ਕੇ ਇਹ ਦਰਸਾਤਾ ਸੀ ਕਿ ਰੱਬ ਇੱਕ ਹੀ ਆ। ਇਹ ਆਪਣੇ ਆਪ 'ਚ ਵੱਡਾ ਚਮਤਕਾਰ ਸੀ। ਇਸ ਤੋਂ ਪਹਿਲਾਂ ਦੇਵੀ ਦੇਵਤਿਆਂ ਹਜ਼ਾਰਾਂ ਤਰ੍ਹਾਂ ਦੇ ਰੱਬ ਪੂਜਦੇ ਸੀ, ਪਖੰਡਵਾਦ ਸੀ, ਚਮਤਕਾਰਾਂ ਦਾ ਬੋਲਬਾਲਾ ਸੀ। ਮੁਸਲਮਾਨ ਵੀ ਧਰਮਾਂ ਦੇ ਵਿੱਚ ਕਈ ਤਰ੍ਹਾਂ ਦੇ ਪੈਗੰਬਰ ਤੇ ਕਈ ਵੱਖ-ਵੱਖ ਰੱਬ ਪੂਜੇ ਜਾਂਦੇ, ਪਰ ਇਕਲੌਤਾ ਸਿੱਖ ਧਰਮ ਜਿਹਨੇ ਇਹ ਦਰਸਾਇਆ ਕਿ ਰੱਬ ਇੱਕ ਹੀ ਆ ਤੇ 300 ਸਾਲ ਤੱਕ ਇੱਕੋ ਪੋਜੀਸ਼ਨ 'ਚ 10 ਗੁਰੂਆਂ ਨੇ ਉਸ ਫਲਸਫੇ ਨੂੰ ਲਾਗੂ ਕੀਤਾ ਤੇ ਗੁਰਬਾਣੀ ਦਾ ਉਚਾਰਨ ਵੀ ਕੀਤਾ। ਗੁਰਬਾਣੀ ਹਰ ਤੁਕ ਨਾਲ ਚਮਤਕਾਰ ਦਾ, ਪਖੰਡਵਾਦ ਦਾ ਖੰਡਨ ਕਰਦੀ ਆ, ਪਰ ਹੁਣ ਤੱਕ ਦੂਜੇ ਧਰਮਾਂ ਦੇ ਵਿੱਚ ਪਖੰਡਵਾਦ ਤੇ ਚਮਤਕਾਰ ਚੱਲਦਾ ਆ ਰਿਹਾ। ਉਹਨਾਂ ਬਾਰੇ ਇਸ ਮੱਟ ਸ਼ੇਰੋਂ ਵਾਲੇ ਨੇ ਕਦੀ ਵੀ ਪੋਸਟ ਨਹੀਂ ਪਾਈ। ਸਿਰਫ ਗਿਣ ਮਿੱਥ ਕੇ ਸਿੱਖ ਧਰਮ ਨੂੰ ਚੈਲੰਜ ਕੀਤਾ, ਕਿਉਂਕਿ ਇੱਕ ਸਿੱਖ ਧਰਮ ਦਾ ਵਿਰੋਧੀ ਸਰਕਾਰ ਦੀ ਸ਼ਹਿ ਤੇ ਢੱਡਰੀਆਂ ਵਾਲੇ ਦੇ ਨਾਲ ਮਿਲ ਕੇ, ਹਰਨੇਕ ਨੇਕੀ ਨਾਲ ਮਿਲ ਕੇ, ਇਹੋ ਜਿਹੀਆਂ ਕਤੀੜਾਂ ਜਿਹੜੀਆਂ ਪੰਜਾਬ ਦੇ ਵਿੱਚ ਤੁਰੀਆਂ ਫਿਰਦੀਆਂ, ਉਹ ਸਾਰੇ ਇਹਦੇ ਸਾਥੀ ਨੇ, ਭਾਵੇਂ ਉਹ ਪਾਸ਼ ਦੇ ਸਪੋਰਟਰ ਹੋਣ, ਕਾਮਰੇਡ ਹੋਣ, ਇਹ ਜੂਠਾਂ ਹੋਣ। ਕੁਛ ਕੁਛ ਸਾਡੀਆਂ ਜੂਠਾਂ ਵੀ ਵਿੱਚ ਹੈਗੀਆਂ ਜਿਨ੍ਹਾਂ ਨੂੰ ਗੁਰਬਾਣੀ ਬਾਰੇ ਰਤਾ ਵੀ ਨਹੀਂ ਪਤਾ ਤੇ ਉਹ ਇਹਦੀਆਂ ਪੋਸਟਾਂ ਤੋਂ ਪ੍ਰਭਾਵਿਤ ਹੋ ਕੇ ਵੀ ਲੈ ਵੀ ਆਹ ਗੱਲ ਇਹ ਸਿੱਖੀ ਸਹੀ ਜਾਣਦਾ। ਚਮਤਕਾਰ ਦਾ ਖੰਡਨ ਅਸੀਂ ਅੱਜ ਵੀ ਕਰਦੇ, ਕੱਲ੍ਹ ਵੀ ਕਰਦੇ, ਪਰ ਜਦੋਂ ਭਾਣਾ ਮੰਨੀਦਾ ਉਦੋਂ ਚਮਤਕਾਰ ਆਪੇ ਹੀ ਆਉਂਦਾ। ਕੋਈ ਉਹ ਜਿਹੜੇ ਅੱਜ ਕੱਲ੍ਹ ਫੂਕਾਂ ਮਾਰਦੇ ਪਾਸਟਰ, ਉਹਨਾਂ ਵਾਂਗੂ ਗੁਰੂ ਸਾਹਿਬ ਨੇ ਕਿਤੇ ਚਮਤਕਾਰ ਨਹੀਂ ਵਿਖਾਏ। ਉਹਨਾਂ ਭਾਣਾ ਇਸੇ ਕਰਕੇ ਆਪ ਮੰਨਿਆ, ਜੇ ਮੈਂ ਮੰਨਾਂਗਾ ਤੇ ਸਿੱਖ ਮੇਰੇ ਮਗਰੋਂ ਮੰਨਣਗੇ, ਜੇ ਚਮਤਕਾਰ ਵਿਖਾਵਾਂਗਾ ਤੇ ਚਮਤਕਾਰ ਵਾਲੇ ਗੁਰੂਆਂ ਦੇ ਪਿੱਛੇ ਹੀ ਭੱਜਣਗੇ। ਸਿੱਖਾਂ ਨੂੰ ਇੱਕ ਪ੍ਰਿੰਸੀਪਲ ਪੋਜੀਸ਼ਨ 'ਚ ਉਹਨਾਂ ਰੱਖਣ ਵਾਸਤੇ ਇੱਕ ਪੰਥ ਸਾਜਿਆ ਸੀ ਤੇ ਪੰਜ ਪਿਆਰਿਆਂ ਦਾ ਹੁਕਮ ਲਾਇਆ ਸੀ, ਤੇ ਫੇਰ ਉਹਨਾਂ ਨੇ ਆਪ ਵੀ ਮੰਨਿਆ ਤੇ ਗਾਂਹ ਮੰਨਣ ਵਾਸਤੇ ਵੀ ਸਾਨੂੰ ਉਹਨਾਂ ਨੇ ਜ਼ਰੂਰੀ ਕੀਤਾ। ਸੋ ਮੱਟ ਸ਼ੇਰੋਂ ਵਾਲੇ ਨੂੰ ਇੰਨੀ ਕੁ ਵੀਡੀਓ 'ਚ ਜਵਾਬ ਦਿੰਦਾ ਵੀ ਪਹਿਲਾਂ ਚਮਤਕਾਰ ਕਿੱਥੇ ਹੋ ਰਹੇ ਨੇ, ਕੌਣ ਕਰ ਰਿਹਾ, ਉਹਨਾਂ ਬਾਰੇ ਬੋਲ ਲੈ। ਫਿਰ ਸਿੱਖ ਧਰਮ ਦੇ ਵਿੱਚ ਕਿਹੜੇ ਚਮਤਕਾਰ ਤੇ ਕਿਹਨਾਂ ਦਾ ਖੰਡਨ ਕੀਤਾ ਤੇ ਚਮਤਕਾਰ ਜਿਹੜੇ ਅਕਾਲ ਪੁਰਖ ਦੇ ਭਾਣੇ 'ਚ ਨੇ ਉਹ ਮੰਨੇ ਨੇ, ਨਾ ਕਿ ਕੋਈ ਤੇਰੇ ਆ ਫੂਕਾਂ ਫਾਕਾਂ ਮਾਰਨ ਵਾਲੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਤੂੰ ਗੰਦ ਪਾ ਰਿਹਾ, ਇਹੋ ਜਿਹੇ ਮੰਨੇ ਨੇ। ਜੇ ਐਡਾ ਹੀ ਪਿਓ ਦਾ ਪੁੱਤ ਆਂ ਤੇ ਆ ਬਹੁ ਗਿਣਤੀਆਂ ਦੇ ਚਮਤਕਾਰਾਂ ਤੇ ਪਖੰਡਵਾਦ ਤੇ ਬੋਲ ਕੇ ਵਿਖਾ, ਤੈਨੂੰ ਉਹ ਇੱਕ ਵਾਰੀ ਰਾਹ ਨਾ ਪਾ ਦੇਣ। ਪਰ ਤੂੰ ਸਰਕਾਰੀ ਬੰਦਾ, ਤੂੰ ਨਹੀਂ ਬੋਲਣਾ।
ਭਾਈਚਾਰਾ ਭਾਈਚਾਰਾ ਕਰਕੇ ਆਪਣੇ ਧਰਮ ਦਾ ਅਸੀਂ ਕਰੀ ਜਾਂਦੇ ਉਜਾੜਾ। ਆ ਨਵੀਂ ਉਦਾਹਰਨ ਮੱਟ ਸ਼ੇਰੋਂ ਵਾਲੇ ਨੇ ਦਿੱਤੀ ਆ। ਇਸ ਤੋਂ ਪਹਿਲਾਂ ਹੋਰ ਬਹੁਤ ਕਤੀੜਾਂ ਇਸੇ ਕਰਕੇ ਸਾਡੇ ਧਰਮ ਨੂੰ ਨਿੰਦਦੀਆਂ ਰਹਿੰਦੀਆਂ ਵੀ ਅਸੀਂ ਆਪਦੇ ਧਰਮ 'ਚ ਨੁਕਸ ਕੱਢੀਏ, ਤੇ ਅਸੀਂ ਕਿਸੇ ਦੇ ਧਰਮ 'ਚ ਕੱਢਦੇ ਨਹੀਂ, ਪਰ ਕੋਈ ਸਾਡੇ ਧਰਮ 'ਚ ਕਿਉਂ ਨੁਕਸ ਕੱਢੇ? ਭਾਈਚਾਰੇ ਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਸਾਡੇ ਧਰਮ ਦੀਆਂ ਹੀ ਮਰਿਆਦਾਵਾਂ ਨੂੰ ਭੁੱਲ ਜਾਓ ਤੇ ਸਾਡੇ ਧਰਮ ਤੇ ਹੀ ਉਂਗਲਾਂ ਚੁੱਕੀ ਜਾਓ। ਭਾਈਚਾਰੇ ਦਾ ਕੋਈ ਕੰਮ ਨਹੀਂ ਧਰਮ ਦੀ ਮਰਿਆਦਾ ਦੇ ਵਿੱਚ, ਨਾ ਅਸੀਂ ਤੁਹਾਡੀ ਕਰਦੇ ਨਾ ਤੁਸੀਂ ਸਾਡੀ ਕਰੋ। ਧਰਮ ਇੱਕ ਉਹ ਸਬਜੈਕਟ ਹੈ ਜਿਹੜਾ ਜਿਵੇਂ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਇੱਕ ਦੁਨਿਆਵੀ ਪੜ੍ਹਾਈ ਕਰਨ ਸਮੇਂ ਵੀ ਮੈਥ ਦੀ ਜਗ੍ਹਾ ਇੰਗਲਿਸ਼ ਨਹੀਂ ਪੜ੍ਹ ਸਕਦੇ ਤੇ ਇੱਕੋ ਸਮੇਂ ਕੋਈ 4-5 ਸਬਜੈਕਟ ਨਹੀਂ ਪੜ੍ਹ ਸਕਦੇ, ਉਵੇਂ ਧਰਮ ਵੀ ਤੁਸੀਂ ਇੱਕ ਸਮੇਂ ਇੱਕੋ ਹੀ ਪੜ੍ਹ ਸਕਦੇ ਆ। ਭਾਈਚਾਰੇ ਦੀ ਆੜ ਦੇ ਵਿੱਚ ਆਪਦੇ ਧਰਮਾਂ ਦੀਆਂ ਰਸਮਾਂ ਇੱਧਰ ਲਿਆ ਕੇ ਇਹ ਨਹੀਂ ਸਮਝਾ ਸਕਦੇ ਕਿ ਤੁਸੀਂ ਇਹ ਚੀਜ਼ਾਂ ਮੰਨੋ। ਧਰਮ ਇੱਕ ਵੱਖ-ਵੱਖ ਸਬਜੈਕਟ ਨੇ, ਜਾਂਦੇ ਇੱਕੋ ਮੰਜ਼ਿਲ ਤੇ ਨੇ, ਪਰ ਇੱਕ ਸਮੇਂ ਇੱਕੋ ਪੜ੍ਹੇ ਜਾ ਸਕਦੇ ਆਪਣੀ ਮਰਿਆਦਾ 'ਚ ਰਹਿ ਕੇ। ਉਹਨਾਂ ਦਾ ਉਹਨਾਂ ਨੂੰ ਮੁਬਾਰਕ, ਉਹ ਪੜ੍ਹਨ, ਅਸੀਂ ਕਿਸੇ ਨੂੰ ਕੀ ਕਹਿੰਦੇ ਆ? ਜਦੋਂ ਕੋਈ ਆਉਂਦਾ ਉਹ ਇਹ ਗੱਲ ਕਰਦਾ ਭਾਈਚਾਰੇ ਦੇ ਚੱਕਰ 'ਚ ਵੀ ਨਹੀਂ ਸਾਰੇ ਰਲ ਕੇ ਚੱਲੀਏ, ਤੇ ਗੁਰਦੁਆਰਿਆਂ ਦੇ ਵਿੱਚ ਹੀ ਰਲ ਕੇ, ਗੁਰਦੁਆਰਿਆਂ ਦੇ ਵਿੱਚ ਸਾਰੀਆਂ ਕੌਮਾਂ ਨੂੰ ਬਾਣੀ ਦੇ ਵਿੱਚ ਇਕੱਠਿਆਂ ਇਸ ਕਰਕੇ ਨਹੀਂ ਕੀਤਾ ਵੀ ਤੁਸੀਂ ਨਾਲ ਮੂਰਤੀਆਂ ਵੀ ਚੁੱਕੀ ਲਿਆਓ ਤੇ ਆਪਣੀਆਂ ਕਲਮਾਂ ਵੀ ਚੁੱਕੀ ਲਿਆਓ ਤੇ ਸਭ ਕੁਝ ਚੁੱਕ ਕੇ ਤੁਸੀਂ ਉੱਥੇ ਬਰਾਬਰ ਤੇ ਆ ਕੇ ਪੜ੍ਹ ਲਓ। ਉਹ ਤੇ ਫਿਰ ਕਿਸੇ ਕੰਮ ਦਾ ਧਰਮ ਨਾ ਰਿਹਾ, ਪਖੰਡਵਾਦ ਹੋ ਗਿਆ। ਇਸ ਵਿਸ਼ੇ ਤੇ ਸਾਡੀ ਪਹਿਲਾਂ ਵੀ ਬੜੀ ਵਾਰ ਆਪਦੇ ਲਾਗਲੇ ਗੁਰਦੁਆਰਿਆਂ ਦੇ ਵਿੱਚ ਵੀ ਮੀਟਿੰਗਾਂ ਵੀ ਹੋਈਆਂ, ਲੜਾਈਆਂ ਵੀ ਹੋਈਆਂ। ਅਸੀਂ ਕਿਸੇ ਜਗ੍ਹਾ ਜਿੱਤ ਵੀ ਫਤਿਹ ਕੀਤੀ ਆ ਤੇ ਮਹਾਰਾਜ ਨੇ ਚਮਤਕਾਰ ਉੱਥੇ ਵੀ ਵਿਖਾਇਆ। ਇਹ ਮੱਟ ਸ਼ੇਰੋਂ ਵਾਲਾ ਚਮਤਕਾਰ ਨਹੀਂ ਮੰਨਦਾ ਮੈਂ, ਇੱਕ ਚਮਤਕਾਰ ਚਲੋ ਭਾਣੇ 'ਚ ਰਹਿ ਕੇ ਗੁਰੂ ਸਾਹਿਬ ਨੇ ਜੋ ਮਨਾਇਆ ਤੇ ਉਹਨਾਂ ਜਿਵੇਂ ਚਲਾਇਆ ਉਵੇਂ ਹੋਇਆ ਵੀ ਆ। ਸਾਡੇ ਗੁਰਦੁਆਰਾ ਬਾਠਾਂ ਵਾਲਾ ਜਿੱਥੇ ਬਹੁਤ ਸਾਰਾ ਮਨਮਤ ਚੱਲਦੀ ਸੀ, ਬਹੁਤ ਗੰਦ ਵੀ ਪੈਂਦਾ ਸੀ, ਕਮੇਟੀ ਇਹੋ ਜਿਹੀਆਂ ਜੂਠਾਂ ਚਲਾਉਂਦੀਆਂ ਜਿਹੜੀਆਂ ਰਾਤ ਰੱਜੀਆਂ ਲਾਹਣ ਦੀਆਂ ਤੇ ਸਵੇਰੇ ਗੁਰਦੁਆਰੇ ਜਾ ਕੇ ਉਹ ਹੁਕਮ ਗ੍ਰੰਥੀ ਸਿੰਘਾਂ ਨੂੰ, ਕੀਰਤਨ ਵਾਲੇ ਜਥਿਆਂ ਨੂੰ ਸੁਣਾਉਂਦੀਆਂ ਸੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਕੁਝ ਸਿੰਘਾਂ ਤੇ, ਉਹਦੇ ਚ ਮੈਂ ਵੀ ਸੀ, ਤੇ ਸਾਡੇ ਤੋਂ ਸੇਵਾ ਲਈ ਤੇ ਉਸ ਕਮੇਟੀ ਨੂੰ ਹਟਾਇਆ। ਪ੍ਰਧਾਨ ਸੀ ਜਿਹੜਾ ਉੱਥੇ ਮਨਮਤ ਕਰਦਾ ਸੀ, ਉਹਨੂੰ ਗੁਰੂ ਸਾਹਿਬ ਨੇ ਸੋਧਾ ਲਵਾਇਆ ਤੇ ਇਹ ਚਮਤਕਾਰ ਉਹਨਾਂ ਕਰਵਾ ਕੇ ਉਸ ਗੁਰਦੁਆਰੇ ਨੂੰ ਪਾਪੀਆਂ ਤੋਂ ਵੀ ਆਜ਼ਾਦ ਕਰਾਇਆ। ਸਾਨੂੰ ਬੇਸ਼ੱਕ ਦੀ ਜੇਲ੍ਹ ਹੋਈ, ਜੇਲ੍ਹ ਜਾ ਕੇ 5 ਦਿਨ ਬਾਅਦ ਜ਼ਮਾਨਤ ਲੈ ਕੇ ਮੈਂ ਆਸਟ੍ਰੇਲੀਆ ਵਰਗੇ ਦੇਸ਼ 'ਚ ਆਇਆ, ਜਿੱਥੇ ਕੋਈ ਚੰਗਾ ਭਲਾ ਨਹੀਂ ਆਉਂਦਾ, ਪਰ ਮੈਂ ਫਿਰ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਇੱਥੇ ਪਹੁੰਚਿਆ। ਜ਼ਮਾਨਤ ਲੈ ਕੇ ਅਗਲੇ ਦਿਨ ਮੈਂ ਵੀਜ਼ਾ ਅਪਲਾਈ ਕੀਤਾ ਤਾਂ ਮੈਨੂੰ 14 ਦਿਨ ਦੇ ਵਿੱਚ ਵੀਜ਼ਾ ਮਿਲਿਆ। ਮੈਂ ਆਇਆ ਤੇ ਮੈਂ ਠੋਕ ਵਜਾ ਕੇ ਆਇਆ। ਇਹ ਆਪਣੇ ਆਪ 'ਚ ਬੜਾ ਵੱਡਾ ਇੱਕ ਚਮਤਕਾਰ ਸੀ ਕਿ ਗੁਰੂ ਸਾਹਿਬ ਦਾ ਭਾਣਾ ਮੰਨਿਆ, ਨਹੀਂ ਤੇ ਲੋਕਾਂ ਨੇ ਬਾਹਰਲੇ ਦੇਸ਼ ਨੂੰ ਜਾਣਾ ਹੋਵੇ ਨਾ, ਕੋਈ ਘਰੋਂ ਬਾਹਰ ਨਹੀਂ ਨਿਕਲਦਾ, ਸਾਹੇ ਚਿੱਠੀ ਵਾਲਾ ਕੰਮ ਹੋ ਜਾਂਦਾ ਵੀ ਹੱਡੀਆਂ ਸਾਹੇ ਬੱਝ ਗਈਆਂ। ਮਹਾਰਾਜ ਨੇ ਬਾਹਰ ਆਉਣ ਤੋਂ ਪਹਿਲਾਂ ਲੱਗੀ ਫਾਈਲ ਜਿਹੜੀ ਮੇਰੀ ਤਿਆਰ ਹੁੰਦੀ ਸੀ, ਉਸ ਤੋਂ ਪਹਿਲਾਂ ਉਹਨਾਂ ਆਪ ਇਹ ਸੇਵਾ ਲਈ, ਸੇਵਾ ਸਿਰੇ ਚੜ੍ਹਾਈ ਤੇ ਚਮਤਕਾਰ ਵਿਖਾਇਆ, ਮੈਨੂੰ ਵੀ ਬਾਹਰ ਉਹਨਾਂ ਪਹੁੰਚਾਇਆ। ਸੋ ਇਹੋ ਜਿਹੇ ਜੂਠ ਨੂੰ ਮੈਂ ਆਪਣੇ ਨਾਲ ਹੱਡ ਬੀਤੀ ਤੇ ਚਮਤਕਾਰ ਵਿਖਾਤਾ। ਉਹ ਗੁਰੂ ਸਾਹਿਬ ਨੇ ਤੇ ਕਿੰਨੇ ਕਿੰਨੇ ਜਿਹੜੇ ਉਹਨਾਂ ਸਿੰਘਾਂ ਤੇ ਹੱਥ ਦੇ ਕੇ ਚਮਤਕਾਰ ਕਰਾਏ, ਜਿਹੜੇ ਸਦਾ ਹੀ ਬਾਣੀ ਨੂੰ ਅੰਗ ਸੰਗ ਮੰਨਦੇ, ਸਾਡੇ ਵਰਗਾ ਤੇ ਫੇਰ ਇੱਕ ਪਾਪੀ ਬੰਦਾ ਸੀ। ਸੋ ਇਹੋ ਜਿਹੀਆਂ ਜੂਠਾਂ ਆਪਦੇ ਧਰਮ ਦੀ ਮਰਿਆਦਾ 'ਚ ਰਹਿਣ, ਸਾਨੂੰ ਨਾ ਆ ਕੇ ਦਖਲਅੰਦਾਜ਼ੀ ਦੇਣ, ਨਾ ਸਾਨੂੰ ਸਿਖਾਉਣ ਚਮਤਕਾਰ ਹੁੰਦਾ ਹੈ ਕਿ ਨਹੀਂ ਹੁੰਦਾ। ਭਾਈਚਾਰਾ ਭਾਈਚਾਰਾ ਰਵੇ, ਮਰਿਆਦਾ ਧਰਮ ਦੀ, ਧਰਮ ਦੀ ਮਰਿਆਦਾ ਰਵੇ, ਫੇਰ ਭਾਈਚਾਰਾ ਨਿਭਣਾ। ਤੇ ਜਿਹੜਾ ਆਇਆ ਇਧਰੋਂ ਸਮਝਾਤਾ ਸਾਨੂੰ, ਐ ਨਹੀਂ ਇਉਂ ਕਰੋ, ਜਿਹਨੇ ਕੁਝ ਕਰਨਾ ਉਹ ਪੜ੍ਹ ਕੇ ਕਰ ਲੋ। ਸਾਰੀਆਂ ਕੌਮਾਂ ਲਈ ਬਣਿਆ ਸੀ, ਆਪਦੀ ਛੱਡ ਕੇ ਕੌਮ ਅਗਲੇ ਸਿੱਖ ਬਣੇ ਸੀ, ਨਾ ਕਿ ਉਹ ਮੁਸਲਮਾਨ ਰਹਿ ਕੇ ਤੇ ਗੁਰੂ ਸਾਹਿਬ ਨੂੰ ਪੁੱਛਦੇ ਫਿਰਦੇ ਵੀ ਅਸੀਂ ਤੁਹਾਡੇ ਇਸ ਗ੍ਰੰਥ ਵਿੱਚ ਕਿਵੇਂ ਸ਼ਾਮਲ ਹੋਈਏ ਤੇ ਇਸ ਪੰਥ ਵਿੱਚ ਕਿਵੇਂ ਸ਼ਾਮਲ ਹੋਈਏ। ਸਾਰੀਆਂ ਕੌਮਾਂ ਨੂੰ, ਸਾਰੇ ਭਗਤਾਂ ਨੂੰ ਗੁਰੂ ਸਾਹਿਬ ਨੇ ਮਾਣ ਸਨਮਾਨ ਦਿੱਤਾ। ਬੰਦਾ ਸਿੰਘ ਬਹਾਦਰ ਤੁਹਾਡੇ ਸਾਹਮਣੇ ਉਦਾਹਰਨ ਆ। ਬੰਦਾ ਸਿੰਘ ਬਹਾਦਰ ਵੀ ਆਪਣਾ ਪਿਛੋਕੜ ਛੱਡ ਕੇ ਅੱਗੇ ਵਧਿਆ, ਨਾ ਕਿ ਉਹ ਹਿੰਦੂ ਬਣ ਕੇ ਮੁਸਲਮਾਨ ਜਾਂ ਉਹਨਾਂ ਉਸ ਟਾਈਮ ਦੀਆਂ ਮੁਗਲ ਹਕੂਮਤਾਂ ਨਾਲ ਲੜਿਆ। ਉਸ ਟਾਈਮ ਤੇ ਮੁਗਲ ਹਕੂਮਤ ਨਾਲ ਮੁਸਲਮਾਨ ਵੀ ਲੜੇ, ਤੇ ਜਿਨ੍ਹਾਂ ਨੇ ਆਪਦਾ ਪਿਛੋਕੜ ਛੱਡ ਕੇ ਜ਼ੁਲਮ ਵਿਰੁੱਧ ਸਿਰ ਦਿੱਤਾ, ਇਹ ਆਪਣੇ ਆਪ 'ਚ ਇੱਕ ਚਮਤਕਾਰ ਸੀ। ਸੋ ਇਸ ਜੂਠ ਨੂੰ ਇੰਨਾ ਕੁ ਬਹੁਤ ਹੈ ਕਿ ਚਮਤਕਾਰ ਉਹ ਹੀ ਵੇਖ ਸਕਦਾ ਜਿਹੜਾ ਮੰਨਦਾ ਆਪਣੇ ਆਪ ਨੂੰ ਕਿ ਉਹ ਬਾਣੀ ਨਾਲ ਜੁੜਿਆ ਹੈ। ਜੇ ਤੂੰ ਜੁੜਿਆ ਨਹੀਂ, ਤੂੰ ਕੀ ਵੇਖ ਸਕਦਾ? ਕਤੀੜੇ, ਪਰਹੇਜ਼ ਕਰ, ਮਾਫੀਆਂ ਮੰਗਿਆਂ ਨਹੀਂ ਗੁਨਾਹ ਮਾਫ ਹੋਣ, ਜਿਹੜਾ ਗੁਨਾਹ ਕੀਤਾ ਉਹਦੀ ਸਜ਼ਾ ਤੇ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ, ਹਨਾ।
ਮੇਰੇ ਵਿਚਾਰ ਆਪਦੇ ਸੀਗੇ, ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ। ਤੁਸੀਂ ਨਾ ਸਹਿਮਤ ਹੋਏ ਹੋ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, 10 ਵਾਰ ਮਾਫੀ ਮੰਗਦਾ ਹਾਂ। ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ। ਨਾਲੇ ਜਿਹੜੇ ਬੰਦੇ ਨੂੰ ਇਹ ਮੰਨਣਾ ਆ ਜੇ ਮੈਂ ਵੀ ਗਲਤ ਹਾਂ, ਹਨਾ। ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲ ਕਈ ਵਾਰ ਬੰਦੇ ਨੂੰ ਲੱਗਦਾ ਮੈਂ ਹੀ ਸਹੀ ਹਾਂ, ਹਨਾ, ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਨਹੀਂ। ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਾਰੀ ਸਿੱਖ ਕੌਮ ਤੋਂ ਮਾਫੀ ਚਾਹੁੰਦਾ। ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਤਾਂ ਮੈਂ ਸਿੱਖਾਂ ਦਾ ਰਹਿਣਾ, ਹਨਾ। ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਆ, ਹਨਾ। ਮੈਂ ਹੁਣ ਗਾਣਿਆਂ ਦਾ ਕੀ ਜਦ ਤੁਹਾਡੇ ਨਾਲ ਸਾਂਝੇ ਕਰਾਂ, ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋਊ। ਮੈਂ ਕਹਿੰਦਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਤਲਬ ਸ਼ੱਕ ਕਰਾਂਗੇ? ਇਹਦੇ ਲਈ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਵੀ ਮਾਫੀ ਮੰਗਾਂਗੇ, ਕਿਉਂਕਿ ਐਡੀ ਐਡੀ ਦੇਣ ਹੈ ਸਾਡੀ ਸਿੱਖ ਕੌਮ ਦੀ ਸਾਨੂੰ। ਫਿਰ ਵੀ ਜਿਹੜੇ ਲੱਗਦਾ ਵੀ ਮੇਰੇ ਭਰਾ ਨੇ, ਹਨਾ, ਮੈਨੂੰ ਚਾਹੁਣ ਵਾਲੇ, ਉਹਨਾਂ ਨੂੰ ਲੱਗਾ ਹੋਣਾ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ। ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਕੱਲ੍ਹ ਪਖੰਡ ਕਰਦੇ ਆ ਵੀ ਆਹ ਚਮਤਕਾਰ ਦੋ ਤਾਂ ਸਾਡੇ ਕਹਿਣ ਤੋਂ ਬਾਅਦ ਵੀਜ਼ਾ ਤੁਹਾਡਾ ਫਲਾਨਾ ਆ ਜੂ। ਮੈਂ ਕਿਹਾ ਵੀ ਸਾਡੇ ਦਸ਼ਮੇਸ਼ ਪਿਤਾ ਤਾਂ ਖੁਦ ਆਪਦੇ ਆਪ 'ਚ ਇੱਕ ਚਮਤਕਾਰ ਸੀਗੇ, ਹਨਾ। ਉਹ ਜੇ ਚਮਤਕਾਰ ਮਤਲਬ ਉਹ ਗਿਆਨੀ ਸੀਗੇ, ਇੱਕ ਵੱਡੇ ਲਿਖਾਰੀ ਸੀ ਜ਼ਫਰਨਾਮਾ ਲਿਖਣ ਵਾਲੇ, ਹਨਾ। ਤੇ ਉਹ ਇੰਨੇ ਗਿਆਨੀ ਸੀਗੇ, ਉਹ ਕਹਿੰਦੇ ਵੀ ਗਿਆਨ ਹੈ, ਹਾਂ, ਸੱਚ ਦੇ ਮੂਹਰੇ ਝੁਕਣਾ ਨਹੀਂ ਹੈਗਾ, ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਾਵੇ। ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ, ਹਨਾ। ਮੈਂ ਇਹ ਉਸ ਚਮਤਕਾਰ ਦਾ ਕੰਪੈਰੀਜ਼ਨ ਆਹ ਪਖੰਡਾਂ ਵਾਲੇ ਬਾਬੇ ਨਾਲ ਕੀਤਾ ਸੀ। ਹਮੇਸ਼ਾ ਹੀ ਚੜ੍ਹਦੀ ਕਲਾ ਚ ਹੈ ਸਿੱਖ ਕੌਮ ਤੇ ਚੜ੍ਹਦੀ ਕਲਾ ਚ ਰਹੂ। ਮੈਂ ਕੌਣ ਹੁੰਦਾ, ਹਨਾ, ਵੀ ਉਂਗਲ ਉਠਾਉਣ ਵਾਲਾ? ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ, ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੈਥੋਂ, ਹਨਾ, ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ, ਤੁਸੀਂ ਮਾਫ ਕਰਨਾ।